ਸਰਕਾਰ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਲਿਆ ਜਿਸ ਦੇ ਵਿੱਚ ਕਿਸਾਨਾਂ ਦੀ ਜੋ ਲੰਬੇ ਸਮੇਂ ਤੋਂ ਮੰਗ ਸੀ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕਰਵਾਉਣ ਦੇ ਲਈ ਲਗਾਤਾਰ ਜਦੋ ਜਹਿਦ ਕਰ ਰਹੇ ਸੀ ਕਿਸਾਨ ਤਾਂ ਸਰਕਾਰ ਦੇ ਵੱਲੋਂ ਇਹ ਫੈਸਲਾ ਕਰ ਲਿਆ ਕਿ ਲੈਂਡ ਪੂਲਿੰਗ ਪਾਲਿਸੀ ਅਸੀਂ ਵਾਪਸ ਲੈ ਰਹੇ ਹਾਂ ਪਰ ਇਸ ਫੈਸਲੇ ਦੇ ਉੱਤੇ ਜਿੱਥੇ ਕਿਸਾਨ ਵੀ ਹਲੇ ਪੂਰੀ ਤਰ੍ਹਾਂ ਖੁਸ਼ ਨਜ਼ਰ ਨਹੀਂ ਆ ਰਹੇ ਦੂਜੇ ਪਾਸੇ ਇਸ ਮਾਸੇਵੀ ਲੱਖਾ ਸੁਧਾਨਾ ਦੇ ਵੱਲੋਂ ਲੋਕਾਂ ਨੂੰ ਕਿਸਾਨਾਂ ਨੂੰ ਇਹ ਗੱਲ ਆਖ ਦਿੱਤੀ ਕਹਿੰਦੇ ਕਿਤੇ ਚਾਂਸੇ ਦੇ ਵਿੱਚ ਨਾ ਆ ਜਾਇਓ ਤਾਂ ਕੀ ਕੋਈ ਗੇਮ ਕਮਾਈ ਜਾ ਰਹੀ ਆ ਕੀ ਚਾਂਸੇ ਦੇ ਵਿੱਚ ਨਾ ਆ ਜਾਇਓ ਗੱਲ ਲੱਖੇ ਸਿਧਾਣੇ ਦੇ ਵੱਲੋਂ ਕਿਉਂ ਕਹੀ ਗਈ ਆ ਪੂਰੀ ਗੱਲਬਾਤ ਤੁਹਾਨੂੰ ਲੱਖੇ ਸਿਧਾਣੇ ਦੀ ਜੁਬਾਨੀ ਸੁਣਾਉਣੀ ਆ ਸੁਣ ਕੇ ਤੁਹਾਡੇ ਵੀ ਹੋਸ਼ ਛੁੱਟ ਜਾਣਗੇ ਕਿਹੋ ਜੇ ਲੱਡੂ ਵੰਡੀ ਜਾਓ ਮਠਿਆਈਆਂ ਵੰਡੀ ਜਾਓ ਢੋਲ ਵਜਾਈ ਜਾਓ ਵੀ ਹਾਂ ਜੀ ਹਾਂ ਇਹਦਾ ਜੀ ਮੋਰਚਾ ਫੜੇ ਕਰ ਲਿਆ ਜੀ ਲੜਾਈ ਜਿੱਤ ਲਈ ਜੀ ਨਹੀਂ ਖੜ ਜੋ ਸੋਚ ਲੋ ਮਾੜਾ ਮੋਟਾ ਇਹ ਤੇ ਹਲੇ ਬਹੁਤ ਗੰਭੀਰਤਾ ਨਾਲ ਸੋਚਣ ਦੀ ਲੋੜ ਆ ਹਲੇ ਥੁੱਕਿਆ ਹੋਇਆ ਅੱਧਾ ਹੀ ਲੋਕਾਂ ਨੇ ਚਟਾਇਆ ਹਲੇ ਬਾਕੀ ਚਟਾਉਣਾ ਲੋਕਾਂ ਦਾ ਰਹਿੰਦਾ ਜਿੰਨਾ ਵੀ ਇਹ ਅੱਜ ਲੈਂਡ ਪੂਲਿੰਗ ਨੀਤੀ ਦੇ ਉੱਤੇ ਪਿੱਛੇ ਹਟੇ ਆ ਪਿੱਛੇ ਹਟੇ ਆ ਰੱਦ ਨਹੀਂ ਹੋਈ ਨੋਟੀਫਿਕੇਸ਼ਨ ਰੱਦ ਨਹੀਂ ਹੋਇਆ ਧਿਆਨ ਦਿਓ ਜੋ ਨੋਟੀਫਿਕੇਸ਼ਨ ਆ ਉਹ ਨਹੀਂ ਹਲੇ ਜਵਾਬੀ ਇਹ ਜਵਾਨੀ ਕਲਮੀ ਬਿਆਨ ਨੇ ਤੇ ਬਿਆਨ ਦੇ ਕੇ ਤੁਹਾਨੂੰ ਪਤਾ ਵੀ ਇਹ ਬਹੁਤ ਵਾਰੀ ਇਹ ਮੁੱਕਰਦੇ ਜਾਨਾ ਤੇ ਹਰ ਵਾਰੀ ਪਿੱਛੇ ਹਟਦੇ ਨੇ ਕਦੇ ਕਿਵੇਂ ਕਦੇ ਕਿਵੇਂ ਆ ਤਿੰਨ 3.5 ਸਾਲ ਦੇ ਵਿੱਚ ਇਹੀ ਕੋਸ਼ਿਸ਼ ਕਰਦੇ ਰਹੇ ਆ ਸੋ ਇਸ ਲਈ ਇੱਕ ਤਾਂ ਅਵੇਸਲੇ ਨਹੀਂ ਹੋਣਾ ਬਹੁਤੀ ਖੁਸ਼ੀ ਨਹੀਂ ਮਨਾਉਣੀ ਹਲੇ ਇਹਦੇ ਉੱਤੇ ਬਖ ਬਖ ਕਿਸਾਨੀਆਂ ਜਿਹੜੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ ਲੜ ਰਹੀਆਂ ਸੰਘਰਸ਼ ਧਰਾਂ ਜਿਹੜੀਆਂ ਉਹ ਸਾਰੀਆਂ ਮੀਟਿੰਗਾਂ ਮੂਟੀਆਂ ਕਰਕੇ ਵੀ ਕੀ ਇਹਦੇ ਅਗਲੇ ਲੜਾਈ ਕੀ ਲੜੀ ਜਾਣੀ ਚਾਹੀਦੀ ਹੈ ਹਲੇ ਇੱਕ ਵਾਰੀ ਇਹਨੂੰ ਹੋਲਡ ਕੀਤਾ ਗਿਆ ਰੋਕਿਆ ਗਿਆ ਪਿੱਛੇ ਹਟਿਆ ਬਿਆਨ ਆਇਆ ਹਲੇ ਕੋਈ ਨੋਟੀਫਿਕੇਸ਼ਨ ਨਹੀਂ ਰੱਦ ਹੋਇਆ ਜਿਹੜਾ ਨੋਟੀਫਿਕੇਸ਼ਨ ਲੈਂਡ ਪੂਲਿੰਗ ਪਾਲਿਸੀ ਦੇ ਲਈ ਇਹ ਲੈ ਕੇ ਆਏ ਸੀ ਸੋ ਇਸ ਕਰਕੇ ਇਹ ਤੇ ਹਲੇ ਲੜਾਈ ਆਪਣੀ ਬਣਦੀ ਹੈ ਕਿਉਂਕਿ ਜਿੰਨਾ ਚਿਰ ਨੰਬਰ ਬਹਾਲ ਨਹੀਂ ਹੁੰਦੇ ਜਿੰਨਾ ਚਿਰ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ ਉਨਾਂ ਚਿਰ ਇਹ ਲੜਾਈ ਸਾਡੀ ਜਿਹੜੀ ਉਹ ਜਾਰੀ ਰਹਿਣੀ ਚਾਹੀਦੀ ਹੈ ਚਾਹੇ ਉਹ ਜਿਹੜਾ ਸਮਰਾਲੇ ਇਕੱਠ ਰੱਖਿਆ ਹੋਇਆ ਚਾਹੇ ਉਹ 20 ਤਰੀਕ ਦਾ ਆਪਣਾ ਜਲੰਧਰ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਸਾਡੇ ਜਿਹੜੇ ਸੰਘਰਸ਼ ਚੱਲ ਰਹੇ ਆ ਜਾਂ ਲੁਧਿਆਣੇ ਜਿਹੜਾ ਅਗਲਾਡਾ ਦਫ਼ਤਰ ਦੇ ਅੱਗੇ ਧਰਨਾ ਲੱਗਿਆ ਹੋਇਆ ਇਹ ਲਗਾਤਾਰ ਉਵੇਂ ਹੀ ਜਾਰੀ ਰਹਿਣੇ ਆ ਜਿੰਨਾ ਤੇਰੇ ਬਿਲਕੁਲ ਸਾਫ਼ ਨਹੀਂ ਹੋ ਜਾਂਦਾ ਵੀ ਇਹ ਸਰਕਾਰ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਹਨੂੰ ਰੱਦ ਕਰ ਚੁੱਕੀ ਐ ਇਹ ਨੀਤੀ ਨੂੰ ਮੁੱਢੋਂ ਸੁੱਢੋਂ ਰੱਦ ਕੀਤਾ ਜਾ ਚੁੱਕਿਆ ਹੁਣ ਇਹਦੇ ਸਵਾਲ ਬਣਦਾ ਅੱਜ ਨਾਲੇ ਮੰਤਰੀ ਇਨਾਰੇ ਸਾਰੇ ਚੇਲੇ ਚਪਾਟੇ ਸਾਰੇ ਦੇਖੋ ਜੀ ਅਸੀਂ ਕਿਸਾਨਾਂ ਦੇ ਹਿੱਤਾਂ ਲਈ ਇਹ ਪਾਲਿਸੀ ਲੈ ਕੇ ਆਈ ਸੀ ਤੇ ਇਹ ਕਿਸਾਨਾਂ ਨੂੰ ਪਸੰਦ ਨਹੀਂ ਆਈ ਤੇ ਅਸੀਂ ਕਿਸਾਨਾਂ ਦੇ ਵਿਰੋਧ ਨਹੀਂ ਜਾਣਾ ਚਾਹੁੰਦੇ ਚਲੋ ਠੀਕ ਹੈ ਜੇ ਉਹਨਾਂ ਨੂੰ ਨਹੀਂ ਪਸੰਦ ਆਈ ਤਾਂ ਲਓ ਜੀ ਅਸੀਂ ਇਸ ਪਾਲਿਸੀ ਨੂੰ ਰੱਦ ਕਰਦੇ ਹਾਂ ਆਜਾ ਮੁੰਡੀਆਂ ਮੰਡੀਆਂ ਵਰਗੇ ਇਹਨਾਂ ਦੇ ਅਮਨ ਰੋੜੇ ਵਰਗੇ ਤੇ ਹੋਰ ਦੂਜੇ ਤੀਜੇ ਜਿਹੜੇ ਸਾਹ ਡਠਾ ਠਾ ਠਾ ਇਹ ਕਹਿੰਦਾ ਨੀਲ ਗਰਗ ਪਤਾ ਨਹੀਂ ਕੀ ਮੰਤਰੀ ਆ ਕੀ ਆ ਉਹ ਐਮਐਲਏ ਆ ਉਹ ਵੀ ਸਾਰਿਆਂ ਦੇ ਬਿਆਨ ਆ ਰਹੇ ਆ ਕਿ ਦੇਖੋ ਜੀ ਇਹ ਲੋਕਾਂ ਲਈ ਚੰਗੀ ਨਹੀਂ ਸੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਭਵੰਤ ਵੀ ਤੁਹਾਡੇ ਸਾਹਮਣੇ ਆਊਗਾ ਜਿਵੇਂ ਕੇਜਰੀਵਾਲ ਆਇਆ ਮੋਦੀ ਆਇਆ ਸੀਗਾ 220 ਵਾਲੇ ਅੰਦੋਲਨ ਤੋਂ ਬਾਅਦ ਕਿ ਦੇਖੋ ਜੀ ਅਸੀਂ ਲੈ ਕੇ ਤਾਂ ਆਏ ਕਾਨੂੰਨ ਕਿਸਾਨਾਂ ਦੇ ਹੱਕ ਚਾਹੀ ਸੀ ਪਰ ਚਲੋ ਜੇ ਕਿਸਾਨਾਂ ਨੂੰ ਸਹਿਮਤ ਨਹੀਂ ਹੈ ਕਿਸਾਨਾਂ ਨੂੰ ਸਮਝ ਨਹੀਂ ਆਈ ਤਾਂ ਅਸੀਂ ਇਹਨਾਂ ਨੂੰ ਰੱਦ ਕਰਦੇ ਹਾਂ ਸੋ ਇਹ ਲੋਕਾਂ ਦੇ ਸੰਘਰਸ਼ ਨੇ ਲੋਕਾਂ ਦੇ ਏਕੇ ਨੇ ਲੋਕਾਂ ਦੇ ਰੋਹ ਨੇ ਪਿੱਛੇ ਹਟਾਏ ਆ ਨੰਬਰ 1 ਨੰਬਰ 2 ਧਿਆਨ ਦਿਓ ਜਿਹੜਾ ਹਾਈ ਕੋਰਟ ਪਟੀਸ਼ਨ ਪਈ ਹਾਈ ਕੋਰਟ ਦੇ ਵਿੱਚ ਜਿਹੜੀਆਂ ਉਹ ਟੈਕਨੀਕਲ ਪੁਆਇੰਟ ਸੀਗੇ ਜਿਵੇਂ 2013 ਦੇ ਲੈਂਡ ਐਕੁਇਜ਼ੀਸ਼ਨ ਦੇ ਉੱਤੇ ਉਹਦੇ ਵੈਸਾਂ ਹੋਈਆਂ ਤੇ ਝਾੜਾਂ ਪਾਈਆਂ ਹਾਈ ਕੋਰਟ ਨੇ ਸਰਕਾਰ ਨੂੰ ਵੀ ਤੁਸੀਂ ਜਿਹੜਾ 2013 ਦਾ ਲੈਂਡ ਐਕੁਇਜ਼ੀਸ਼ਨ ਐ ਐਕਟ ਕਾਨੂੰਨ ਹੈ ਜਿਹੜਾ ਉਹਦੇ ਤਹਿਤ ਤੁਹਾਡੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ ਉਹ ਇੱਕ ਵੀ ਸ਼ਰਤ ਪੂਰੀ ਨਹੀਂ ਕਰਦੀ ਇਹਨੂੰ ਪਤਾ ਸੀ ਵੀ ਉਧਰ ਵੀ ਛੱਤਰ ਪਹਿਣਗੇ ਤੇ ਇਦੋਂ ਪਹਿਲਾਂ ਆਪਾਂ ਪਹਿਲਾਂ ਹੀ ਲੋਕਾਂ ਦੇ ਵਿੱਚ ਮਾੜੀ ਮੋਟੀ ਆਪਣੀ ਬੱਚੀ ਜਿਹੜੀ ਇੱਜ਼ਤ ਰੱਖ ਲਗੇ ਛਾਹ ਬਚਾਲ ਗਏ ਮਾੜੀ ਮੋਟੀ ਤੇ ਆਪਾਂ ਇੱਥੋਂ ਪਿੱਛੇ ਯੂ ਟਰਨ ਮਾਰ ਦਈਏ ਪਿੱਛੇ ਹਟ ਜੀ ਸੋ ਇਸ ਲਈ ਤੀਜੀ ਗੱਲ ਇਹਨਾਂ ਦਾ ਸਪੀਡਾਂ ਚੈੱਕ ਹੋਣ ਲੱਗੀਆਂ ਸੀ ਅਮਰ ਰੋੜੀ ਚੈੱਕ ਕੀਤੀ ਕਿ ਲੋਕਾਂ ਨੇ ਸਪੀਡ ਇਹਨਰੇ ਮੰਤਰਾਂ ਨੂੰ ਪਗਲ ਪੈਣ ਲੱਗੇ ਇਸ ਲੋਕ ਸਮਾਂ ਥੋੜਾ ਧਿਆਨ ਦਿਓ 6 ਮਿੰਟ ਨੇ ਰਹਿ ਗਏ ਸਭ ਦੇ ਵਿੱਚ 6 ਮਿੰਟ ਕਿਉਂਕਿ ਵੋਟਾਂ ਤੋਂ 6-7 ਮਹੀਨੇ ਪਹਿਲਾਂ ਸਾਰਾ ਸਿਸਟਮ ਸ਼ੁਰੂ ਹੋ ਜਾਂਦਾ ਹੈ ਅਸਲ ਸਰਕਾਰ ਕੋਲੇ 6-7 ਮਹੀਨਿਆਂ ਦਾ ਸਮਾਂ ਹੈ ਇਹਨਾਂ ਦੇਖਿਆ ਵੀ 6ਾਂ-7ਾਂ ਮਹੀਨਾ ਬਾਅਦ ਅਸੀਂ ਲੋਕਾਂ ਕੋਲੇ ਕਿਵੇਂ ਪਿੰਡਾਂ 'ਚ ਬੜਾਂਗੇ ਲੋਕ ਤਾਂ ਅੱਜ ਹੀ ਛੱਤਰ ਫੇਰਨ ਲੱਗ ਗਏ ਸਾਡੇ ਉਹ ਜਿਵੇਂ ਡਲਾ ਤੋਂ ਡਲਾ ਹੁੰਦਾ ਹੈ ਕਹਿੰਦਾ ਹੁੰਦੇ ਭਵੰਤ ਕਿੱਧਰੋਂ ਚੱਲਾ ਹੁੰਦਾ ਹੈ ਉਹ ਡਲਾ ਪਦਨ ਕਿਧਰੋਂ ਚੱਲੂਗਾ ਤੇ ਕਿਹਦੇ ਵੱਜਣਾ ਉਹ ਸੋ ਇਸ ਕਰਕੇ ਇਹਨਾਂ ਨੇ ਦੋ ਤਿੰਨ ਗੱਲਾਂ ਜਿਹੜੀਆਂ ਅਹਿਮ ਗੱਲਾਂ ਪਹਿਲਾਂ ਲੋਕਾਂ ਦਾ ਰੋਹ ਇਹਨਾਂ ਨੇ ਦੇਖਿਆ ਕਿ ਲੋਕਾਂ 'ਚ ਗੁੱਸਾ ਹੈ ਜਿੱਥੇ ਬੰਦੇ ਸਾਰਿਆਂ ਇੱਕ ਫਰੰਟ ਦੇ ਇਕੱਠੀਆਂ ਹੋ ਰਹੀਆਂ ਨੇ ਲੋਕ ਆਮ ਲੋਕ ਜੁੜ ਰਹੇ ਨੇ ਇਹਨਾਂ ਦੇ ਭਗਤ ਸਾਡੇ ਅਹੁਦੇ ਛੱਡ ਛੱਡ ਕੇ ਇਹਨਾਂ ਦੀਆਂ ਸਰਪੰਚੀਆਂ ਇਹਨਾਂ ਦੀਆਂ ਚੇਅਰਮੈਨੀਆਂ ਇਹਨਾਂ ਨੇ ਪ੍ਰਧਾਨਗੀਆਂ ਛੱਡ ਕੇ ਭੱਜ ਗਏ ਇਹਨਾਂ ਦੇ ਚੁਣੇ ਹੋਏ ਪਿੰਡਾਂ ਦੇ ਸਰਪੰਚ ਇਹਨਾਂ ਦੇ ਬਰੋਚ ਆ ਕੇ ਖੜ ਗਏ ਮਤੇ ਪੈਣ ਲੱਗ ਗਏ ਪਿੰਡਾਂ ਦੇ ਵਿੱਚ ਬੋਲ ਲੱਗਣੇ ਸ਼ੁਰੂ ਹੋ ਗਏ ਵੀ ਕੋਈ ਵੀ ਮਤਲਬ ਕਿ ਇਹ ਬੋਕਰ ਵਾਲਾ ਤੇ ਦੂਜਾ ਤੀਜਾ ਸਾਡੇ ਪਿੰਡ 'ਚ ਨਹੀਂ ਇਹੀ ਵੜਨ ਦੇਣਾ ਤੇ ਇਹ ਸਾਰੀਆਂ ਗੱਲਾਂ ਕਰਕੇ ਕਿਦਾ ਇਹਨਾਂ ਦਾ ਵਿਰੋਧ ਦੂਜਿਆਂ ਨੇ ਦੇਖਿਆ ਵੀ ਹਾਈ ਕੋਰਟ ਦੇ ਵਿੱਚ ਅਸੀਂ ਬਿਲਕੁਲ ਹੀ ਪੱਖ ਜਿਹੜਾ ਕਮਜ਼ੋਰ ਪੈ ਗਿਆ। ਇਹ ਕਮਜ਼ੋਰ ਸੀ ਹਾਈ ਕੋਰਟ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ। ਤੇ ਇਸ ਕਰਕੇ ਇਹਨਾਂ ਨੇ ਉਹ ਵੀ ਦੇਖ ਲਿਆ ਵੀ ਇੱਥੋਂ ਵੀ ਅਸੀਂ ਕਮਜ਼ੋਰ ਆਂ। ਲੋਕਾਂ ਦੇ ਰੋਸ ਸ਼ੁਰੂ ਹੋ ਗਿਆ, ਵਿਰੋਧ ਸ਼ੁਰੂ ਹੋ ਗਿਆ। ਤੀਜਾ ਨੇੜੇ ਸਾਲ ਸਵਾ ਸਾਲ ਬਾਅਦ ਵੋਟਾਂ ਆਉਣੀਆਂ ਨੇ 27 ਤੇ ਲੋਕ ਸਾਡਾ ਟਾਪ ਲਵਾਉਣਗੇ ਤੇ ਕਿਉਂ ਨਾ ਹੋਣੀ ਆਪਾਂ ਇੱਥੇ ਜਿਹੜਾ ਖਾਜਰੀ। ਪਰ ਇੱਕ ਗੱਲ ਦਾ ਖਿਆਲ ਰੱਖਿਓ। ਦੇਖੋ ਇਹ ਇੱਥੇ ਅਸੀਂ ਸਾਨੂੰ ਅਵੇਸਲੇ ਹੋ ਕੇ ਨਾ ਸੌਂਈਆਂ ਸੀ। ਧਿਆਨ ਮਾਰਿਓ ਜਿਹੜੇ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ ਜਿਨ੍ਹਾਂ ਦੇ ਉੱਤੇ ਪੂਰੇ ਸੰਸਾਰ ਦੇ ਵਿੱਚ ਇਹ ਸਾਰੀਆਂ ਸਕੀਮਾਂ ਚੱਲ ਰਹੀਆਂ ਨੇ ਜਿਵੇਂ ਆਪਾਂ ਟਰੰਪ ਵੀ ਦੇਖ ਰਹੇ ਹਾਂ ਕਿ ਕਿਵੇਂ ਟੈਕਸ ਤੇ ਟੈਕਸ ਲਾ ਰਿਹਾ ਕਿਵੇਂ ਉਹ ਇਥੋਂ ਦੀ ਮੰਡੀ ਨੂੰ ਹੜੱਪਣ ਨੂੰ ਫਿਰਦੇ ਨੇ ਇਹ ਸਾਰੀਆਂ ਉਹ ਨੀਤੀਆਂ ਨੇ ਜਿਹੜੇ ਗੈਂਟ ਦੇ ਸਮਝੌਤੇ ਹੋਏ ਵੀ ਨੇ ਉਹਨਾਂ ਦੇ ਤਹਿਤ ਇਹ ਸਾਰੀਆਂ ਗੱਲਾਂ ਬਾਤਾਂ ਇਹਨਾਂ ਨੇ ਕਿਸੇ ਵੀ ਤਰੀਕੇ ਨਾਲ ਕੋਈ ਬਦਲ ਕੇ ਕੱਲ ਨੂੰ ਕੁੰਡੀ ਲਿਆਉਣਗੇ ਲੈ ਕੇ ਆਉਣਾ ਹੀ ਆ। ਮੈਂ ਇੱਕ ਗੱਲ ਅੱਜ ਦੀ ਮੇਰੀ ਕਹੀ ਹੋਈ ਗੱਲ ਯਾਦ ਰੱਖ ਲਿਓ ਲੜ ਬੰਨ੍ਹ ਲਿਓ ਇਹਨਾਂ ਨੇ ਤੁਹਾਡੀਆਂ ਜ਼ਮੀਨਾਂ ਤੁਹਾਡੇ ਕੋਲੇ ਨਹੀਂ ਛੱਡਣੀਆਂ ਤੁਹਾਨੂੰ ਇਹਨਾਂ ਨੇ ਤੁਹਾਡੀਆਂ ਜ਼ਮੀਨਾਂ ਤੋਂ ਬੇਲੇ ਕਰਨਾ ਤੁਹਾਨੂੰ ਖਾਲੀ ਕਰਨਾ ਮੈਂ ਤੁਹਾਨੂੰ ਲਿਖ ਕੇ ਦੇ ਲਵਾਂ ਜਿਹਦੀ ਗੱਲ ਇਹ ਕਿਸੇ ਭਲੇਖੇ ਦੇ ਨਾਲ ਜੀ ਪਿੱਛੇ हट ਗਏ ਇਹਨਾਂ ਲਿਆ ਤਰੋਂ ਦੱਸ ਦਿਆਂ ਵੀ ਤਿੰਨ ਚਾਰ ਮਜਬੂਰੀਆਂ ਸੀਗੀਆਂ ਵੋਟਾਂ ਨੇੜੇ ਆ ਛਤਰ ਫਿਰਨ ਲੱਗ ਗਿਆ ਵਿਰੋਧ ਹੋਣ ਲੱਗ ਗਿਆ ਤੀਜਾ ਹੈ ਹਾਈ ਕੋਰਟ 'ਚ ਘਿਰ ਗਿਆ ਇਹ ਸਾਰੀਆਂ ਨਿੱਕੀਆਂ ਗੱਲਾਂ ਕਰਕੇ ਪਿੱਛੇ हट ਗਏ ਪਰ ਚਕੰਨੇ ਰਹੋ ਜਾਗਦੇ ਰਹੋ ਜਾਗਦੀਆਂ ਕੌਮਾਂ ਜਿਉਂਦੀਆਂ ਰਹਿੰਦੀਆਂ ਜਿਹੜੀਆਂ ਕੌਮਾਂ ਸੌ ਜਾਂਦੀਆਂ ਜਿਹੜੀਆਂ ਕੌਮਾਂ ਵੇਸਲੀਆਂ ਹੋ ਜਾਂਦੀਆਂ ਜਿਹੜੇ ਲੋਕ ਸੁੱਤੇ ਰਹਿੰਦੇ ਆ ਵੀ ਆਪਾਂ ਨੂੰ ਕੁਝ ਨਹੀਂ ਹੁੰਦਾ ਆਪਾਂ ਇੱਕ ਵਾਰੀ ਜਿੱਤ ਗਏ ਤਾਂ ਦੁਸ਼ਮਣ ਤਾਂ ਮਗਰੀ ਚੜਿਆ ਹੁੰਦੇ ਮਗਰ ਉੱਤੇ ਹੀ ਚੜੇ ਹੋਏ ਨੇ ਇਹ ਭਲੇਖੇ ਜਿਹੜੇ ਲੰਮੀਆਂ ਤਾਣ ਕੇ ਕੁੰਡਾ ਲਾ ਕੇ ਸੌਂਗੇ ਵੀ ਠੀਕ ਆ ਜੀ ਆਪਣਾ ਮੋਰਚਾ ਫਤਿਹ ਹੋ ਗਿਆ ਜੀ ਬਸ ਠੀਕ ਹੈ ਨਹੀਂ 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 ਇਹ ਭਲੇਖੇ ਜਨਾ ਪਿਓ ਇਹ ਲੜਾਈ ਸਾਡੀ ਲੈਂਡ ਪੂਲਿੰਗ ਪਾਲਿਸੀ ਵਾਲੀ ਉਸ ਦਿਨ ਤੱਕ ਜਦ ਜਿਹਨਾਂ ਚ ਨੋਟੀਫਿਕੇਸ਼ਨ ਰੱਦ ਨਹੀਂ ਕੀਤਾ ਜਾਂਦਾ ਪੂਰਨ ਤੌਰ ਤੇ ਜਿਹੜੇ ਨੰਬਰ ਫ੍ਰੀਜ਼ ਹੋਏ ਆ ਉਹ ਬਹਾਲ ਨਹੀਂ ਕੀ ਇੱਕ ਮੈਂ ਹੋਰ ਗੱਲ ਜਿਹੜੀ ਹੁਣ ਦੂਜੇ ਪਾਸੇ ਆਜੋ ਹੁਣ ਲੋਕਾਂ ਦੇ ਵੀ ਥੋੜਾ ਜਿਹਾ ਮੈਨੂੰ ਇਸ ਗੱਲ ਦਾ ਰੰਜ ਰਹਿਂਦਾ ਤੇ ਗੁੱਸਾ ਰਹਿੰਦਾ ਹੈ ਆ ਇੱਕ ਗੱਲ ਸੱਜਣ ਨੇ ਲਿਖਿਆ ਵਿਰਾਸਤ ਟੀਵੀ ਵਾਲਾ ਜਦੋਂ ਮੈਂ ਸ਼ਾਬਦ ਤਾ ਥੋੜਾ ਪੁੱਠਾ ਲਿਖਿਆ ਉਹ ਮੈਂ ਕਹਿੰਦਾ ਨਹੀਂ ਗੱਲ ਉਹ ਪੱਤਰਕਾਰ ਹੁਣ ਕੀ ਕਰਨਗੇ ਤੇ ਉਹ ਨਰ ਚੇਲੇਜ ਪਾਟੇ ਕੀ ਕਰਨਗੇ ਜਿਹੜੇ ਕਦੇ ਨੀਤੀ ਬਹੁਤ ਚੰਗੀ ਹੈ ਹੁਣ ਫੇਰ ਪਿੱਛੇ ਕਿਉਂ ਹਟ ਗਏ ਚਲੋ ਛੱਡੋ ਇਹ ਗੱਲਾਂ ਬਹੁਤ ਨਹੀਂ ਕਰਨ ਵਾਲੀਆਂ ਪਰ ਜਿਹੜੀ ਮੈਂ ਖਾਸ ਗੱਲ ਕਰਨਾ ਚਾਹੁੰਦਾ ਤੇ ਉਹ ਗੱਲ ਇਹ ਮੈਂ ਕਰਨੀ ਚਾਹੁੰਦਾ ਕਿ ਅਸਲ ਦੇ ਵਿੱਚ ਇਹ ਇਹ ਜਿਹੜੀ ਨੀਤੀਆਂ ਲੈ ਕੇ